ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਘਰ ਦੀ ਕੰਟੀਨ ਵਿੱਚ। ਤੇ ਅੱਜ ਆਪਾਂ ਘਰ ਦੀ ਕੰਟੀਨ ਵਿੱਚ ਬਹੁਤ ਹੀ ਟੇਸਟੀ ਰਾਮਾ ਤੋਰੀ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ, ਜਿਹਨੂੰ ਕਿ ਆਪਾਂ ਅੱਜ ਆਲੂ ਪਾ ਕੇ ਬਣਾਵਾਂਗੇ, ਜੋ ਕਿ ਖਾਣ ਵਿੱਚ ਬਹੁਤ ਹੀ ਟੇਸਟੀ ਆ। ਤੇ ਚਲੋ ਜੀ, ਸ਼ੁਰੂ ਕਰਦੇ ਅੱਜ ਦੀ ਆਪਾਂ ਆਪਣੀ recipe. recipe ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਦੱਸਦੇ ਹਾਂ ਕਿ ਜੋ ਵੀ ਸਮਾਨ ਆਪਾਂ ਇਹਦੇ ਵਿੱਚ ਵਰਤਣਾ ਹੈ, ਉਹ ਇਸ ਤਰ੍ਹਾਂ ਹੈ। ਆਲੂ ਤੋਰੀਆਂ ਦੀ ਸਬਜ਼ੀ ਬਣਾਉਣ ਲਈ ਸਭ ਤੋਂ ਪਹਿਲਾਂ ਚਾਹੀਦੀਆਂ ਨੇ ਆਪਾਂ ਨੂੰ ਤੋਰੀਆਂ। ਇਹ ਆਪਣੇ ਕੋਲ 1 ਕਿਲੋ ਤੋਰੀਆਂ ਨੇ, ਕਿਉਂਕਿ ਤੋਰੀਆਂ ਜਦੋਂ ਆਪਾਂ ਬਣਾਉਂਦੇ ਆ ਤੇ ਬਣ ਕੇ ਬਹੁਤ ਹੀ ਥੋੜੀਆਂ ਹੋ ਜਾਂਦੀਆਂ ਨੇ, ਤੇ ਇਸ ਕਰਕੇ ਆਪਾਂ 1 ਕਿਲੋ ਤੋਰੀਆਂ ਲਈਆਂ ਨੇ। ਦੇਖੋ ਕਿੰਨੀਆਂ ਲੈਰੀਆਂ ਲੈਰੀਆਂ ਨੇ ਤੋਰੀਆਂ ਤੇ ਕਿੰਨੀਆਂ ਕੂਲੀਆਂ ਨੇ। ਤੇ ਇਹਦੇ ਵਿੱਚ ਮੈਂ 3 ਮੀਡੀਅਮ ਸਾਈਜ਼ ਦੇ ਆਲੂ ਕੱਟੇ ਨੇ, ਇਹਨਾਂ ਨੂੰ ਮੈਂ ਧੋ ਕੇ ਪਾਣੀ 'ਚ ਪਾ ਲਿਆ। ਆਲੂਆਂ ਨੂੰ ਮੈਂ ਇਸ ਆਕਾਰ ਦਾ ਕੱਟਿਆ ਹੈ। ਤੋਰੀਆਂ ਨੂੰ ਸਭ ਤੋਂ ਪਹਿਲਾਂ ਆਪਾਂ ਛਿੱਲਾਂਗੇ, ਫਿਰ ਇਹਨਾਂ ਨੂੰ ਧੋਵਾਂਗੇ ਤੇ ਫਿਰ ਬਾਅਦ ਵਿੱਚ ਆਪਾਂ ਇਹਦੀ ਸਬਜ਼ੀ ਤਿਆਰ ਕਰਾਂਗੇ। ਆਲੂ ਆਪਾਂ ਤੋਰੀਆਂ ਵਿੱਚ ਇਸ ਕਰਕੇ ਪਾਏ ਨੇ ਕਿਉਂਕਿ ਕਈ ਵਾਰੀ ਆਪਣੇ ਘਰਾਂ ਵਿੱਚ ਬੱਚੇ ਸਬਜ਼ੀ ਤੋਰੀ ਦੀ ਨਹੀਂ ਖਾਂਦੇ, ਤੇ ਆਲੂ ਪਾਓ ਤੇ ਫਿਰ ਉਹ ਸਬਜ਼ੀ ਖਾ ਲੈਂਦੇ ਨੇ। ਇਸ ਕਰਕੇ ਆਲੂ ਤੋਰੀਆਂ ਦੀ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਤੇ ਹੁਣ ਜੀ ਚਲੋ ਕਰਦੇ ਹਾਂ ਜੀ ਆਪਾਂ ਇਹਦੀ ਤਿਆਰੀ। ਹੁਣ ਆਪਾਂ ਇਹਦਾ ਇਸ ਤਰ੍ਹਾਂ ਪਤਲਾ ਪਤਲਾ ਛਿਲਕਾ ਉਤਾਰਾਂਗੇ, ਇਸ ਤਰ੍ਹਾਂ ਕਰਕੇ। ਆਹ ਦੇਖੋ, ਬੜੇ ਆਰਾਮ ਨਾਲ ਇਹਦਾ ਪਤਲਾ ਪਤਲਾ ਛਿਲਕਾ ਉਤਰ ਜਾਣਾ ਹੈ। ਇਹਨੂੰ ਸਾਰੀਆਂ ਨੂੰ ਆਪਾਂ ਇਸ ਤਰ੍ਹਾਂ ਛਿੱਲ ਲਵਾਂਗੇ, ਫਿਰ ਬਾਅਦ ਵਿੱਚ ਇਹਨੂੰ ਆਪਾਂ ਧੋਵਾਂਗੇ। ਕਿੰਨੀਆਂ ਕੂਲੀਆਂ ਨੇ ਤੋਰੀਆਂ। ਤੋਰੀਆਂ ਨੂੰ ਆਪਾਂ ਕੱਟ ਕੇ ਤਿਆਰ ਕਰ ਲਿਆ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕੱਟਿਆ ਹੈ ਤੇ ਇਸ ਤੜਕੇ ਵਾਸਤੇ ਆਪਾਂ ਸਮਾਨ ਰੈਡੀ ਕਰ ਲਿਆ ਹੈ। ਇੱਧਰ ਮੈਂ ਕੜਾਹੀ ਦੇ ਵਿੱਚ ਇਹ ਵਾਲੀਆਂ 2 ਛੋਟੀਆਂ ਕੜਛੀਆਂ ਸਰੋਂ ਦੇ ਤੇਲ ਦੀਆਂ ਪਾਈਆਂ ਨੇ, ਕਿਉਂਕਿ ਇਹ ਸਬਜ਼ੀ ਦਾ ਟੇਸਟ ਸਰੋਂ ਦੇ ਤੇਲ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ। ਤੇਲ ਆਪਣਾ ਗਰਮ ਹੈ, ਇਹਦੇ ਵਿੱਚ ਆਪਾਂ ਅੱਧਾ ਚਮਚਾ ਦਰੜ ਫਰੜ ਕੀਤਾ ਸਾਬਤ ਧਨੀਆ ਪਾਵਾਂਗੇ, ਅੱਧਾ ਚਮਚਾ ਜੀਰਾ ਪਾਵਾਂਗੇ। ਇਹਨਾਂ ਨੂੰ ਹਲਕਾ ਜਿਹਾ ਆਪਾਂ ਭੁੰਨ ਲਵਾਂਗੇ। ਨਾਲ ਹੀ ਇਹਦੇ ਵਿੱਚ ਆਪਾਂ ਇਹ ਕੁੱਟਿਆ ਹੋਇਆ ਅਦਰਕ ਤੇ ਲਸਣ ਇਹ ਵੀ ਪਾ ਦਾਂਗੇ। ਇਹਨਾਂ ਦਾ ਥੋੜਾ ਜਿਹਾ ਆਪਾਂ ਕਲਰ ਚੇਂਜ ਕਰਾਂਗੇ। ਲਸਣ ਤੇ ਅਦਰਕ ਦਾ ਕੱਚਾਪਨ ਨਿਕਲ ਗਿਆ ਹੈ, ਇਹ ਥੋੜਾ ਪੱਕ ਗਿਆ। ਹੁਣ ਇਹਦੇ ਵਿੱਚ ਆਪਾਂ ਇਹ ਕੱਟੇ ਹੋਏ ਪਿਆਜ਼ ਪਾਵਾਂਗੇ। ਇਹਨਾਂ ਨੂੰ ਵੀ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ, ਫਿਰ ਬਾਅਦ ਵਿੱਚ ਇਹਦੇ ਵਿੱਚ ਆਪਾਂ ਟਮਾਟਰ ਤੇ ਨਾਲ ਹੀ ਹਰੀ ਮਿਰਚ ਪਾ ਦੇਵਾਂਗੇ। ਪਿਆਜ਼ ਨੂੰ ਆਪਾਂ ਇੰਨਾ ਕੁ ਭੁੰਨਾਂਗੇ। ਹੁਣ ਇਹਦੇ ਵਿੱਚ ਆਪਾਂ ਇਹ ਕੱਟਿਆ ਹੋਇਆ ਟਮਾਟਰ ਤੇ ਨਾਲ ਹੀ ਇਹ ਹਰੀ ਮਿਰਚ ਪਾ ਦਾਂਗੇ। ਇਹਨਾਂ ਨੂੰ ਮਿਕਸ ਕਰਕੇ ਇਹਦੇ ਵਿੱਚ ਆਪਾਂ ਹੁਣ ਨਾਲ ਹੀ ਨਮਕ ਪਾਵਾਂਗੇ, ਕਿਉਂਕਿ ਟਮਾਟਰ ਪਾਉਣ ਦੇ ਨਾਲ ਨਮਕ ਪਾ ਦੋ ਫਿਰ ਟਮਾਟਰ ਜਲਦੀ ਸੌਫਟ ਹੋ ਜਾਂਦਾ। 1 ਚਮਚਾ ਮੈਂ ਨਮਕ ਪਾਇਆ, ਬਾਕੀ ਤੁਸੀਂ ਆਪਣੇ ਸਵਾਦ ਅਨੁਸਾਰ ਇਹਨੂੰ ਵੱਧ ਘੱਟ ਕਰ ਸਕਦੇ ਹੋ। ਇਹਦੇ ਨਾਲ ਹੀ ਮੈਂ ਦਰੜ ਫਰੜ ਕੀਤੀ ਹੋਈ ਕਾਲੀ ਮਿਰਚ ਪਾ ਦਾਂਗੀ। ਇਹਦਾ ਟੇਸਟ ਸਬਜ਼ੀ ਵਿੱਚ ਬਹੁਤ ਵਧੀਆ ਆਉਂਦਾ ਹੈ। ਤੜਕਾ ਆਪਣਾ ਪੱਕ ਕੇ ਤਿਆਰ ਹੈ। ਆ ਦੇਖੋ, ਟਮਾਟਰ ਵੀ ਸੌਫਟ ਹੋ ਗਏ ਨੇ ਤੇ ਇਹਨੇ ਤੇਲ ਛੱਡਤਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਦੇ ਹਾਂ। ਨਮਕ ਆਪਾਂ ਪਹਿਲੇ ਪਾਤਾ ਹੈ। 1 ਚਮਚਾ ਮੈਂ ਧਨੀਆ ਪਾਊਡਰ ਪਾ ਦਾਂਗੀ, ਇੱਕ ਚਮਚਾ ਦੇਗੀ ਮਿਰਚ, ਇੱਕ ਚਮਚਾ ਹਲਦੀ। ਇਹਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੀ। ਇਹਨੂੰ 1-2 ਮਿੰਟ ਵਾਸਤੇ ਆਪਾਂ ਪਕਾ ਲਾਂਗੇ ਤਾਂ ਕਿ ਮਸਾਲਿਆਂ ਦਾ ਵੀ ਕੱਚਾਪਨ ਨਿਕਲ ਜਾਏ। ਦੇਖੋ ਕਲਰ ਕਿੰਨਾ ਸੋਹਣਾ ਹੈ, ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ। ਹੁਣ ਆਪਾਂ ਇਹਦੇ ਵਿੱਚ ਇਹ ਕੱਟੇ ਹੋਏ ਆਲੂ ਪਾ ਦਾਂਗੇ। ਇਹਨਾਂ ਨੂੰ ਮਿਕਸ ਕਰਕੇ 1-2 ਮਿੰਟ ਵਾਸਤੇ ਆਲੂਆਂ ਨੂੰ ਵੀ ਤੜਕੇ 'ਚ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਆਲੂ ਵੀ ਚੰਗੀ ਤਰ੍ਹਾਂ ਤੜਕੇ ਦੇ ਨਾਲ ਪੱਕ ਗਏ ਨੇ। ਆਹ ਦੇਖੋ, ਇਹਨਾਂ ਨੇ ਤੇਲ ਛੱਡਤਾ ਤੇ ਹੁਣ ਆਪਾਂ ਇਹਦੇ ਵਿੱਚ ਇਹ ਰਾਮਾ ਤੋਰੀ ਪਾਉਂਦੇ ਆ। ਇੱਕ ਗੱਲ ਧਿਆਨ ਰੱਖਣੀ ਹੈ, ਜਦੋਂ ਤੁਸੀਂ ਤੋਰੀਆਂ ਦੀ ਸਬਜ਼ੀ ਬਣਾਉਣੀ ਹੈ, ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਪਾਉਣਾ, ਕਿਉਂਕਿ ਇਹ ਤੋਰੀਆਂ ਕਾਫੀ ਪਾਣੀ ਛੱਡਦੀਆਂ ਨੇ ਤੇ ਇਹ ਆਪਣੇ ਪਾਣੀ ਨਾਲ ਹੀ ਬਹੁਤ ਵਧੀਆ ਪੱਕਦੀਆਂ ਨੇ। ਹੁਣ ਆਪਾਂ ਇਹ ਤੋਰੀਆਂ ਇਹਦੇ ਵਿੱਚ ਪਾਉਂਦੇ ਆ। ਹੁਣ ਆਪਾਂ ਸਬਜ਼ੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਇਹਨੂੰ ਢੱਕ ਦੇਵਾਂਗੇ ਤੇ ਵਿੱਚ ਵਿੱਚ ਆਪਾਂ ਇਹਨੂੰ ਚੈੱਕ ਵੀ ਕਰਦੇ ਰਹਿਣਾ ਹੈ। ਹੁਣ ਇਹਨੂੰ ਆਪਾਂ ਢੱਕ ਕੇ ਪਕਾਉਂਦੇ ਆ। ਸਬਜ਼ੀ ਨੂੰ ਆਪਾਂ ਚੰਗੀ ਤਰ੍ਹਾਂ ਰਲਾਤਾ ਹੈ ਤਾਂ ਕਿ ਸਾਰੀ ਸਬਜ਼ੀ ਨੂੰ ਮਸਾਲਾ ਲੱਗ ਜਾਵੇ। ਹੁਣ ਆਪਾਂ ਇਹਨੂੰ ਢੱਕ ਕੇ 5-7 ਮਿੰਟ ਪਕਾਉਂਦੇ ਆ ਤੇ ਫਿਰ ਇਹਨੂੰ ਚੈੱਕ ਕਰਦੇ ਆ। 5-6 ਮਿੰਟ ਹੋ ਗਏ ਨੇ ਆਪਣੀ ਸਬਜ਼ੀ ਪੱਕਦੇ ਨੂੰ, ਵਿੱਚ ਵਿੱਚ ਆਪਾਂ ਇਹਨੂੰ ਚੈੱਕ ਵੀ ਕੀਤਾ ਹੈ ਤੇ ਹੁਣ ਫਿਰ ਇੱਕ ਵਾਰੀ ਆਪਾਂ ਇਹਨੂੰ ਦੇਖਦੇ ਆ। ਆਹ ਦੇਖੋ, ਇਹਦੇ ਵਿੱਚ ਆਪਾਂ ਬਿਲਕੁਲ ਵੀ ਪਾਣੀ ਨਹੀਂ ਸੀ ਪਾਇਆ। ਦੇਖੋ ਤੋਰੀਆਂ ਨੇ ਕਿੰਨਾ ਪਾਣੀ ਛੱਡਿਆ ਹੈ। ਆਹ ਕਿਉਂਕਿ ਇਸ ਪਾਣੀ ਨਾਲ ਹੀ ਆਪਣੀ ਸਬਜ਼ੀ ਬਹੁਤ ਵਧੀਆ ਬਣਨੀ ਹੈ। ਤੇ ਜੋ ਆਪਾਂ ਇਹਦੇ ਆਲੂ ਪਾਏ ਨੇ, ਆਲੂ ਇਹਦੇ ਵਿੱਚ ਜੇ ਉਹਨਾਂ 'ਚ ਵੀ ਥੋੜੀ ਬਹੁਤੀ ਕਸਰ ਹੈ ਤੇ ਇਹ ਵੀ ਇਹਦੇ ਨਾਲ ਹੀ ਪੱਕ ਜਾਣੇ ਨੇ। ਹੁਣ ਇੱਥੇ ਆਪਾਂ ਇਹਦੇ ਵਿੱਚ ਥੋੜੀ ਜਿਹੀ ਸੁੱਕੀ ਮੇਥੀ, ਇਹਨੂੰ ਇਸ ਤਰ੍ਹਾਂ ਆਪਾਂ ਹੱਥ ਨਾਲ ਰਗੜ ਕੇ ਪਾਵਾਂਗੇ। ਨਾਲ ਹੀ ਥੋੜਾ ਜਿਹਾ ਧਨੀਆ, ਬਾਕੀ ਧਨੀਆ ਆਪਾਂ ਇਹਦੇ ਵਿੱਚ ਬਾਅਦ ਵਿੱਚ ਐਡ ਕਰਾਂਗੇ। ਇਹਨੂੰ ਮਿਕਸ ਕਰ ਦਵਾਂਗੇ। ਇੱਥੇ ਤੁਸੀਂ ਆਪਣਾ ਨਮਕ ਚੈੱਕ ਕਰ ਸਕਦੇ ਹੋ, ਜੇ ਤੁਹਾਨੂੰ ਘੱਟ ਲੱਗੇ ਤਾਂ ਤੁਸੀਂ ਐਡ ਕਰ ਸਕਦੇ ਹੋ। ਹੁਣ ਇਹਨੂੰ ਆਪਾਂ ਢੱਕ ਕੇ ਥੋੜੀ ਦੇਰ ਵਾਸਤੇ ਹੋਰ ਪਕਾਉਣੇ ਆ। 5 ਮਿੰਟਾਂ ਵਿੱਚ ਆਪਣੀ ਸਬਜ਼ੀ ਬਣ ਕੇ ਰੈਡੀ ਹੋ ਜਾਣੀ ਹੈ। ਟੋਟਲੀ 10-12 ਮਿੰਟ ਜਾਂ ਵੱਧ ਤੋਂ ਵੱਧ 15 ਮਿੰਟਾਂ 'ਚ ਆਪਣੀ ਇਹ ਸਬਜ਼ੀ ਬਣ ਕੇ ਰੈਡੀ ਹੋ ਜਾਂਦੀ ਹੈ। ਬਸ ਹੁਣ ਇਹਨੂੰ ਆਪਾਂ ਢੱਕਦੇ ਹਾਂ ਤੇ ਫਿਰ ਥੋੜੀ ਦੇਰ ਬਾਅਦ ਦੇਖਦੇ ਹਾਂ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਰਾਮਾ ਤੋਰੀ ਤੇ ਆਲੂ ਦੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੈ। ਆਓ ਜੀ ਇਹਨੂੰ ਦੇਖਦੇ ਹਾਂ ਕਿ ਸਬਜ਼ੀ ਆਪਣੀ ਕਿਵੇਂ ਦੀ ਬਣੀ ਹੈ। ਆਹ ਦੇਖੋ ਕਿੰਨੀ ਸੋਹਣੀ ਬਣੀ ਹੈ ਸਬਜ਼ੀ। ਸਬਜ਼ੀ ਨੇ ਤੇਲ ਛੱਡਤਾ ਹੈ ਤੇ ਸਬਜ਼ੀ ਪੱਕ ਕੇ ਬਿਲਕੁਲ ਰੈਡੀ ਹੈ। ਹੁਣ ਆਪਾਂ ਇਹਦੇ ਤੇ ਪਾਉਂਦੇ ਹਾਂ ਜੀ ਹਰਾ ਧਨੀਆ। ਗੈਸ ਬੰਦ ਕਰਕੇ 2-4 ਮਿੰਟ ਇਹਨੂੰ ਆਪਾਂ ਢੱਕ ਕੇ ਰੱਖਾਂਗੇ, ਫਿਰ ਕਰਦੇ ਹਾਂ ਸਰਵ। ਤੇ ਹੁਣ ਤੁਹਾਨੂੰ ਦੱਸਦੇ ਹਾਂ ਇਹਦਾ ਟੇਸਟ ਜੀ ਕਿਵੇਂ ਦੀ ਬਣੀ ਹੈ।
ਆਹ ਦੇਖੋ, ਕਿੰਨੀ ਸੋਹਣੀ ਸਬਜ਼ੀ ਬਣ ਕੇ ਆਪਣੀ ਬਿਲਕੁਲ ਰੈਡੀ ਹੈ। ਖਾਣ ਵਿੱਚ ਵੀ ਇਹ ਬਹੁਤ ਟੇਸਟੀ ਹੈ। ਜੇ ਤੁਸੀਂ ਚਾਹੋ ਤਾਂ ਇਹਨੂੰ ਬਿਲਕੁਲ ਡਰਾਈ ਵੀ ਬਣਾ ਸਕਦੇ ਹੋ, ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਥੋੜਾ ਰਸਾ ਵੀ ਰੱਖ ਸਕਦੇ ਹੋ। ਤੁਸੀਂ ਇਹਨੂੰ ਗਰਮ ਗਰਮ ਫੁਲਕਿਆਂ ਨਾਲ, ਪਰੌਂਠਿਆਂ ਨਾਲ ਤੇ ਚਾਵਲਾਂ ਨਾਲ ਬਣਾ ਕੇ ਵੀ ਖਾ ਸਕਦੇ ਹੋ। ਚਾਵਲਾਂ ਨਾਲ ਖਾਣ 'ਚ ਇਹਦਾ ਬਹੁਤ ਜ਼ਿਆਦਾ ਟੇਸਟ ਆਉਂਦਾ ਹੈ। ਤੇ ਮੈਂ ਵੀ ਅਕਸਰ ਇਹਦੇ ਨੂੰ ਜਦੋਂ ਰਾਮਾ ਤੋਰੀ ਦੀ ਸਬਜ਼ੀ ਬਣਾਵਾਂ, ਨਾਲ ਚਾਵਲ ਜ਼ਰੂਰ ਬਣਾਉਂਦੀ ਹਾਂ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ ਇਹਦਾ ਟੇਸਟ ਕਿਵੇਂ ਦੀ ਬਣੀ ਹੈ ਆਪਣੀ ਸਬਜ਼ੀ। ਬਹੁਤ ਜ਼ਿਆਦਾ ਟੇਸਟੀ, ਖਾ ਕੇ ਮਜ਼ਾ ਹੀ ਆ ਗਿਆ। ਸੋ ਇਹ ਸੀ ਮੇਰੀ ਰਾਮਾ ਤੋਰੀ ਤੇ ਆਲੂ ਦੀ ਸਬਜ਼ੀ ਦੀ recipe. ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰੀ recipe ਕਿਵੇਂ ਦੀ ਲੱਗੀ। ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਆਪਣੇ ਘਰ ਵਿੱਚ ਬਣਾ ਕੇ ਟਰਾਈ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਬਟਨ ਨੂੰ ਜ਼ਰੂਰ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।